ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੁਰਬਾਣੀ ਸ਼ਬਦ ਕੋਸ਼ ਦੇ ਵਿੱਚੋਂ ਕੁਝ ਸ਼ਬਦ ਲਏ ਹੈ, ਜਿਨ੍ਹਾਂ ਦੀ ਆਪਾਂ ਵਿਚਾਰ ਕਰਨੀ ਹੈ। ਇਹ ਵਿਚਾਰ ਆਪਾਂ ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ ਤੁਕਾਂ, ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ ਪੰਕਤੀਆਂ ਦੇ ਆਧਾਰ ਤੇ ਕਰਨੀ ਹੈ। ਸੋ ਆਪਾਂ ਅੱਜ ਦੀ ਜਿਹੜੀ ਵਿਚਾਰ ਆ ਇਹ ਆਰੰਭ ਕਰੀਏ। ਪਹਿਲਾ ਸ਼ਬਦ ਹੈ ਹਿਓ। ਪਹਿਲਾ ਸ਼ਬਦ ਹੈ ਹਿਓ। ਹਿਓ ਕੀ ਹੁੰਦਾ ਜੀ? ਹਿਰਦਾ। ਨਿਸ ਕੁਰੰਕ ਜੈਸੇ ਨਾਦ ਸੁਣ, ਨਿਸ ਕੁਰੰਕ ਜੈਸੇ ਨਾਦ ਸੁਣ ਸਰਵਣੀ, ਹਿਓ ਡਿਵੇ ਮਨ ਐਸੀ ਪ੍ਰੀਤ ਕੀਜੈ। ਹੇ ਮਨ, ਪਰਮਾਤਮਾ ਦੇ ਨਾਲ ਇਸ ਤਰ੍ਹਾਂ ਪਿਆਰ ਕਰ, ਜਾਂ ਇਸ ਤਰ੍ਹਾਂ ਦਾ ਇਸ ਤਰ੍ਹਾਂ ਪਿਆਰ ਪਾਉਣਾ ਚਾਹੀਦਾ ਜੇ ਜਿਹੋ ਜਿਹਾ ਪਿਆਰ ਹਰਨ ਪਾਉਂਦਾ। ਹਿਰਨ ਜਿਹੜਾ ਹੈ ਉਹ ਪਾਉਂਦਾ। ਹਿਰਨ ਜਿਹੜਾ ਹੈ ਉਹ ਰਾਤ ਵੇਲੇ ਘੱਡੇ ਹੇੜੇ ਦੀ ਆਵਾਜ਼ ਆਪਣੇ ਕੰਨਾਂ ਦੇ ਨਾਲ ਸੁਣ ਕੇ ਆਪਣਾ ਹਿਰਦਾ ਉਸ ਆਵਾਜ਼ ਦੇ ਹਵਾਲੇ ਕਰਦਾ, ਹਵਾਲੇ ਕਰ ਦਿੰਦਾ। ਨਿਸ ਕੁਰੰਕ ਜੈਸੇ ਨਾਦ ਸੁਣ ਸਰਵਣੀ, ਉਹ ਨਾਦ ਨੂੰ ਆਪਣੇ ਕੰਨਾਂ ਦੇ ਨਾਲ ਸੁਣ ਕੇ ਹਿਓ ਡਿਵੇ, ਹਿਓ ਕੀ ਹੈ? ਹਿਰਦਾ, ਡਿਵੇ ਹੁੰਦਾ ਦਿੰਦਾ, ਉਹ ਆਪਣਾ ਹਿਰਦਾ ਉਹਨੂੰ ਦੇ ਦਿੰਦਾ। ਮਨ ਐਸੀ ਪ੍ਰੀਤ ਕੀਜੈ, ਹੇ ਮਨ ਤੂੰ ਵੀ ਉਸ ਪਰਮਾਤਮਾ ਦੇ ਨਾਲ ਇਸ ਤਰ੍ਹਾਂ ਦੀ ਪ੍ਰੀਤ ਕਰ। ਇਹ ਉਦਾਹਰਨ ਜਿਹੜੀ ਹੈ ਉਹ ਕੁਰੰਕ ਦੀ ਦਿੱਤੀ ਹੋਈ ਹੈ। ਸੋ ਇਹ ਸੀ ਹਿਓ ਹਿਰਦਾ। ਅੱਗੇ ਹੈ ਹਿਆਉ ਹਿਰਦਾ। ਹਿਆਉ ਨਾ ਕਹੀਂ ਠਾਹੇ ਮਾਣਕ ਸਭ ਅਮੋਲਵੇ, ਹਿਆਉ ਨਾ ਕਹੀਂ ਠਾਹੇ ਮਾਣਕ ਸਭ ਅਮੋਲਵੇ। ਕਿਸੇ ਦਾ ਵੀ ਦਿਲ ਨਾ ਦੁਖਾ, ਕਿਉਂਕਿ ਇਹ ਸਾਰੇ ਜੀਵ ਜਿਹੜੇ ਨੇ ਅਮੋਲਕ ਹਨ, ਸਾਰੇ ਮੋਤੀ ਨੇ, ਅਮੋਲਕ ਮੋਤੀ ਨੇ, ਸਭ ਅਮੋਲਵੇਂ, ਅਮੋਲ ਨੇ, ਅਮੋਲਕ ਮੋਤੀ ਹਨ। ਅੱਗੇ ਹੈ ਸਾਧ ਸੰਗਤ ਹਾਥ। ਹਾਥ ਜਿਹੜਾ ਹੈ, ਹਾਹੇ ਨੂੰ ਕੰਨਾ ਥੱਥਾ ਹਾਥ, ਇਹ ਆਊਗਾ, ਇਹਦਾ ਮਤਲਬ ਹੁੰਦਾ ਡੂੰਘਾਈ ਨਾਪਣੀ, ਡੂੰਘਾਈ ਦਾ ਪਤਾ ਲੱਗ ਜਾਣਾ। ਹਾਥ ਸੁਣੇ ਹਾਥ ਹੋਵੇ ਅਸਗਾ, ਸੁਣੇ ਉਹਦਾ ਨਾਮ ਸੁਣਨ ਦੇ ਨਾਲ, ਨਾਮ ਸੁਣਨ ਨਾਲ ਡੂੰਘਾਈ ਦਾ ਪਤਾ ਚੱਲ ਜਾਂਦਾ, ਉਹਦਾ ਡੂੰਘਾਈ ਦਾ ਪਤਾ ਚੱਲਦਾ, ਭਾਵ ਅਸਲੀਅਤ ਦਾ ਪਤਾ ਲੱਗ ਜਾਂਦਾ, ਅਸਲੀਅਤ ਦਾ ਪਤਾ ਲੱਗ ਜਾਂਦਾ। ਅੱਗੇ ਹਾਥ ਹੈ, ਹਾਹੇ ਨੂੰ ਕੰਨਾ ਥੱਥੇ ਨੂੰ ਔਂਕੜ ਹੈ ਹਾਥ, ਇਹਦਾ ਮਤਲਬ ਹੱਥ, ਇੱਕ ਹੱਥ ਦੀ, ਇੱਕ ਵਚਨ। ਬ੍ਰਹਮ ਗਿਆਨੀ ਕਾ ਸਭ ਉੱਪਰ ਹਾਥ, ਇਹ ਇੱਕ ਵਚਨ ਹੈ, ਹਾਥ, ਹੱਥ। ਬ੍ਰਹਮ ਗਿਆਨੀ ਦਾ ਸਭ ਉੱਪਰ ਹਾਥ, ਹੱਥ, ਇਹ ਔਂਕੜ ਲੱਗ ਗਿਆ ਤਾਂ ਇਹ ਸਿੰਗੂਲਰ ਬਣ ਗਿਆ, ਇੱਕ ਵਚਨ। ਜੇ ਅੱਜ ਕਿਤੇ ਚੱਕਿਆ ਜਾਵੇ ਤਾਂ ਇਹ ਫਿਰ ਹੱਥ ਬਣ ਜਾਣਗੇ, ਬਹੁ ਵਚਨ ਹੋ ਜਾਊਗਾ। ਬ੍ਰਹਮ ਗਿਆਨੀ ਸਭ ਦੀ ਸਹਾਇਤਾ ਕਰਦਾ, ਹੱਥ ਸਾਰਿਆਂ ਦੇ ਉੱਤੇ ਹੱਥ ਹੋਣ ਦਾ ਭਾਵ ਹੈ ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਸਭ ਦੀ ਸਹਾਇਤਾ ਕਰਦਾ। ਅੱਗੇ ਹਾਥ ਬਹੁ ਵਚਨ ਚ ਆ ਗਿਆ ਜਦੋਂ ਔਂਕੜ ਚੱਕਿਆ ਗਿਆ, ਬਹੁ ਵਚਨ ਹੈ। ਇੱਕ ਰੱਤੀ ਬਿਲਮ ਨ ਦੇਵਨੀ, ਇੱਕ ਰੱਤੀ ਬਿਲਮ ਨ ਦੇਵਨੀ ਵਣਜਾਰਿਆ ਮਿੱਤਰਾ, ਉਹਨੇ ਤਕੜੇ ਪਾਏ ਹਾਥ। ਹਾਥ ਕੀ ਇੱਕ ਹੱਥ ਨਹੀਂ, ਦੋਨੇ ਹੱਥ ਕਹਿ ਲਓ, ਹਾਥ ਪਕੜੇ, ਤਕੜੇ ਹੱਥ ਪਾਏ। ਹੇ ਵਣਜਾਰਿਆ ਮਿੱਤਰਾ, ਉਸ ਵੇਲੇ ਜਮਾਂ ਨੇ ਪੱਕੇ ਹੱਥ ਪਾਏ ਹੁੰਦੇ ਆ, ਉਸ ਵੇਲੇ ਜਮਾਂ ਨੇ ਪੱਕੇ ਹੱਥ ਪਾਏ ਹੁੰਦੇ ਆ, ਉਹ ਰਤਾ ਭਰ ਵੀ ਢਿੱਲ ਮੱਠ ਦੀ ਆਗਿਆ ਨਹੀਂ ਦਿੰਦੇ ਵੀ ਢਿੱਲ ਮੱਠ ਨਾ ਕਰ ਤੇ ਬਸ ਚੱਲ, ਹੱਥ ਚੰਗੇ ਪਾਏ ਹੋਏ ਹੁੰਦੇ ਆ। ਹੇ ਵਣਜਾਰਿਆ ਮਿੱਤਰਾ, ਉਸ ਵੇਲੇ ਜਮਾਂ ਨੇ ਪੱਕੇ ਹੱਥ ਪਾਏ ਹੁੰਦੇ ਆ, ਉਹ ਰਤਾ ਭਰ ਵੀ ਢਿੱਲ ਮੱਠ ਦੀ ਆਗਿਆ ਨਹੀਂ ਦਿੰਦੀ। ਇੱਕ ਰਤੀ ਬਿਲਮ ਨਾ ਦੇਵਨੀ, ਇੱਕ ਰਤੀ ਬਿਲਮ ਨਹੀਂ ਦਿੰਦੇ ਉਹ। ਵਣਜਾਰਿਆ ਮਿੱਤਰਾ, ਉਹਨੇ ਤਕੜੇ ਪਾਏ ਹਾਥ। ਅੱਗੇ ਹੈ ਕਰਹਲਾ। ਕਰਹਲਾ ਹੁੰਦਾ ਜੀ ਊਠ। ਕਰਹਲਾ ਕੀ ਹੈ? ਊਠ ਹੁੰਦਾ। ਊਠ ਹੈ ਮਾਰਵਾੜ ਜੈਸੇ ਨੀਰ ਬਾਲਾ। ਮਾਰਵਾੜ ਹੁੰਦਾ, ਵਾੜ ਸਿਹਾਰੀ ਲੱਗੀ, ਮਾਰਵਾੜ ਵਿੱਚ ਅਧਿਕਰਨ ਕਰਦੇ ਨੇ, ਮਾਰਵਾੜ ਵਿੱਚ ਜੈਸੇ ਨੀਰ ਬਾਲਾ। ਮਾਰਵਾੜ ਜਿਹੜਾ ਹੈ, ਜਿਵੇਂ ਕਿ ਮਾਰਵਾੜ ਦੇ ਵਿੱਚ ਨੀਰ ਜਿਹੜਾ ਹੈ, ਪਾਣੀ ਜਲ ਜਿਹੜਾ ਹੈ, ਉਹ ਪਿਆਰਾ ਲੱਗਦਾ। ਬੇਲ ਬਾਹਲਾ ਕਰਹਲਾ, ਬੇਲ ਜਿਹੜੀ ਵੇਲ ਹੁੰਦੀ ਹੈ, ਬਾਹਲਾ ਉਹ ਪਿਆਰੀ ਲੱਗਦੀ ਹੈ ਕਰਹਲਾ ਊਠ ਨੂੰ। ਜਿਵੇਂ ਮਾਰਵਾੜ ਵਰਗੇ ਰੇਤਲੇ ਦੇਸ਼ ਦੇ ਜਿੱਥੇ ਰੇਗਿਸਤਾਨ ਹੁੰਦਾ, ਉੱਥੇ ਕੀ ਹੁੰਦਾ, ਪਾਣੀ ਜਿਹੜਾ ਪਿਆਰਾ ਲੱਗਦਾ, ਅਤੇ ਜਿਵੇਂ ਊਠ ਨੂੰ ਵੇਲ ਪਿਆਰੀ ਲੱਗਦੀ ਹੈ, ਤੇ ਜਿਵੇਂ ਊਠ ਨੂੰ ਵੇਲ ਜਿਹੜੀ ਆ ਉਹ ਪਿਆਰੀ ਲੱਗਦੀ। ਅੱਗੇ ਕਰਹਲਾ ਊਠ ਬਿਰਤੀ। ਹੁਣ ਕਰਹਲਾ ਹੈ, ਇਹ ਵੀ ਊਠ ਹੈ, ਇੱਥੇ ਊਠ ਦੀ ਬਿਰਤੀ ਆ ਗਿਆ। ਕਿਤੇ ਇਹਨੂੰ ਊਠ ਦੀ ਬਿਰਤੀ ਤੇ ਕਿਤੇ ਊਠ ਆਏਗਾ, ਜਿਵੇਂ ਇਸ ਤੁਕ ਦੇ ਵਿੱਚ ਆ ਗਿਆ ਊਠ ਦੀ ਬਿਰਤੀ। ਮਨ ਕਰਹਲਾ, ਮਨ ਨੂੰ ਕਿਹਾ ਵੀ ਇਹ ਮਨ ਊਠ ਬਿਰਤੀ ਵਾਲੇ ਮਨ, ਸਤਿਗੁਰ ਪੁਰਖ ਧਿਆਏ। ਸਤਿਗੁਰ ਪੁਰਖ, ਪੁਰਖ ਕੀ ਹੁੰਦਾ? ਪਰਮਾਤਮਾ। ਸਤਿਗੁਰ, ਸਤਿਗੁਰੂ, ਪਰਮਾਤਮਾ ਰੂਪੀ ਸਤਿਗੁਰੂ। ਹੇ ਊਠ ਬਿਰਤੀ ਵਾਲੇ ਮਨ, ਤੂੰ ਪਰਮਾਤਮਾ ਦੇ ਰੂਪ ਗੁਰੂ ਨੂੰ ਚੇਤੇ ਰੱਖ, ਪਰਮਾਤਮਾ ਦੇ ਰੂਪ ਗੁਰੂ ਨੂੰ ਚੇਤੇ ਰੱਖ। ਇੱਥੇ ਬਿਰਤੀ ਆ ਗਿਆ, ਕਰਹਲਾ ਊਠ ਦੀ ਬਿਰਤੀ, ਇਸ ਤੁਕ ਦੇ ਵਿੱਚ ਕੀ ਆ ਗਿਆ? ਉਹਦੀ ਬਿਰਤੀ ਆ ਗਈ। ਔਰ ਇੱਥੇ ਸਿੱਧਾ ਊਠ ਆ ਗਿਆ, ਊਠ ਆ ਗਿਆ। ਸੋ ਸਾਧ ਸੰਗਤ, ਇਹ ਜੋ ਸ਼ਬਦ ਸੀਗੇ ਆਪਾਂ ਗੁਰਬਾਣੀ ਸ਼ਬਦ ਕੋਸ਼ ਦੇ ਵਿੱਚੋਂ ਲਏ।
ਔਰ ਉਹਨਾਂ ਨੂੰ ਇਹਨਾਂ ਪੰਕਤੀਆਂ ਦੇ ਆਧਾਰ ਦੇ ਉੱਤੇ ਆਪਾਂ ਇਹਨਾਂ ਨੂੰ ਜਿਹੜਾ ਹੈ ਵਿਚਾਰਿਆ। ਸੋ ਇਨੀ ਵਿਚਾਰ ਪ੍ਰਵਾਨ ਕਰਨੀ। ਅੱਗੇ ਫਿਰ ਵਿਚਾਰ ਦੇ ਵਿੱਚ ਆਪਾਂ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।